ਇਹ ਦੋ ਨੂੰ ਸਾਡੇ ਇੱਕ ਹਰਜਿੰਦਰ ਸਿੰਘ ਸੀ ਜਿਹੜਾ ਯਾਤਰੀ ਦਾ ਉਹਦਾ ਮੋਬਾਈਲ ਚੋਰੀ ਹੋਇਆ ਸੀ। ਉਹ ਤੋਂ ਬਾਅਦ ਸਾਡੇ ਐਸਟੂ ਸਾਹਿਬ ਤੇ ਇਹਨਾਂ ਦੇ ਥਾਣੇਦਾਰ ਸਾਹਿਬ ਜਿਹੜੇ ਆ ਟੀਮ ਪੂਰੀ ਟੀਮ ਨੇ ਹਾਰਡਵਰਕ ਪੂਰਾ ਕਰਦੇ ਆ। ਦੋ ਹੋਰ ਜਿਹੜੇ ਆ ਅਕਸ਼ੇ ਕੁਮਾਰ ਤੇ ਅਰਜਨ ਇਹ ਦੋਨੇ ਅਰੈਸਟ ਕੀਤੇ ਆ ਜਿਨ੍ਹਾਂ ਕੋਲੋਂ 14 ਮੋਬਾਈਲ ਜਿਹੜੇ ਆ ਇਹਨਾਂ ਨੇ ਅੱਡਾ-ਅੱਡ ਲੋਕੇਸ਼ਨਾਂ ਤੋਂ ਚੋਰੀ ਕਰਦੇ ਸੀ ਮੋਬਾਈਲੇ ਲੁਧਿਆਣੇ ਫੁਗਲ ਪੁਆਇੰਟ ਤੋਂ ਤੇ ਉੱਥੋਂ ਚੋਰੀ ਕਰਕੇ ਇੱਥੇ ਪਹਾੜੇ ਤੋਂ ਵੀ ਚੋਰੀ ਕੀਤੇ ਨੇ। ਇਹ ਥਿਊਲੀ ਆਗਾ ਜਿਹੜਾ ਲੀਵਰਮੈਨ ਸੀਟੇ ਬੱਦੇ ਉਹ ਉਹਨਾਂ ਨੂੰ ਮੋਬਾਈਲ ਵਗੈਰਾ ਵੇਚਦੇ ਦੇਤੀ 14 ਮੋਬਾਈਲ ਹੀ ਰਿਕਵਰ ਕਰ ਲਏ ਆ ਇਹਦਾ ਅੱਜ ਪੇਸ਼ ਕਰਾਂਗੇ ਰਿਮਾਂਡ ਲੈ ਰਹੇ ਆ ਤਫ਼ਤੀਸ਼ ਜਿਹੜੀ ਜਾਰੀ ਹੈ ਇਸ ਤੋਂ ਬਿਨਾ ਦੋ ਤਿੰਨ ਪੱਛੀ ਨੂੰ ਜਿਹੜਾ ਇੱਕ ਸਾਡੇ ਸਨੇਚਿੰਗ ਹੋਈ ਸੀ ਬਸਟੈਂਡ ਦੇ ਵਿੱਚ ਇਹਦੇ ਵਿੱਚ ਦੋ ਮੁੰਡਿਆਂ ਜਿਹੜੇ ਆ ਗੁਰਪ੍ਰੀਤ ਸਿੰਘ ਤੇ ਅਮਰਜੀਤ ਸਿੰਘ ਇਹ ਸਤਾਵਗੜ ਪਿੰਡ ਦੇ ਨੇ ਦੋਨੋਂ ਹੀ ਬੱਚੇੜੇ ਅਖੜ ਭੜੇ ਹੋਏ ਨੇ ਇਹਨਾਂ ਨੂੰ ਰੈਸਟ ਕੀਤਾ ਇਹਨਾਂ ਨੂੰ ਰੈਸਟ ਕਰਨ ਤੋਂ ਬਾਅਦ ਜਿਹੜੇ 5 ਮੋਬਾਈਲ ਜਿਹੜੇ ਨਹੀਂ ਸਨੇਚ ਕੀਤੇ ਹੋਏ ਸੀ ਉਹ ਅਸੀਂ ਬਰਾਮਦ ਕੀਤੇ ਆ। ਈਵਨ ਕੇ ਜਿਹੜਾ ਇੱਥੇ ਕਿਸੇ ਲੀਵਰ ਵਾਲਾ ਤੋਂ ਬਿਨਾਂ ਕਿਸੇ ਦੁਕਾਨਦਾਰ ਨੇ ਮੋਬਾਈਲ ਨਹੀਂ ਵੇਚਿਆ ਉਹ ਵੀ ਐਸਐਚਓ ਸਾਹਿਬ ਬੜੀ ਛਿੱਦਤ ਨਾਲ ਲੱਗੇ ਆ। ਦੁਕਾਨਦਾਰ ਜਿਹੜਾ ਬਿਨਾਂ ਬਿੱਲ ਤੋਂ ਲਊਗਾ ਉਹਦੀ ਵੀ ਇਸ ਮੁਕੱਦਮੇ 'ਚ ਜਿਹੜੀ ਗਿਰਫਤਾਰੀ ਕੀਤੀ ਜਾਊ। ਜਿਸ ਚੋਰੀ ਵਾਲਾ ਮੌਨਸਰ ਮੋਟਰਸਾਈਕਲ ਵਾਲਾ ਤੇ ਇਸ ਤੋਂ ਬਾਅਦ ਤੀਜਾ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਸਾਡੇ 1/3/25 ਲੇਟੈਸਟ ਹੀ ਉਹ ਬੁਟਰਲ ਚੋਰੀ ਦੇ ਵਿੱਚ ਜਿਹੜਾ ਆ ਤੁਸੀਂ ਬੰਡਤਰਾਮ ਔਰ ਗੱਗੀ ਇਹ ਅਰਵਦਾਸ ਨੇੜੇ ਸ੍ਰੀ ਗੁਰੂ ਅਰਵਦਾਸ ਗੁਰਦੁਆਰਾ ਪ੍ਰਾਂਦੀ ਸਬਜੀ ਮੰਡੀ ਦੇ ਲੱਗੇ ਰਹਿੰਦਾ ਸੀ ਇਹਨੂੰ ਕਾਬੂ ਕਰਕੇ ਚੋਰੀ ਦਾ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਹੈ ਇਹਨਾਂ ਤਿੰਨਾਂ ਮੁਕੱਦਮਿਆਂ ਦੇ ਮੁੱਲਮਾ ਦਾ ਜਿਹੜਾ ਜੁਰਮਾਨਾ ਲੈ ਰਹੇ ਆ ਤੇ ਵੀ ਸਾਡੀ ਗੋਇਂ ਕੋਣ ਹੈ ਹੋਰ ਵੀ ਜਿਹੜੇ ਆ ਸਰਾਗ ਲੱਗਣ ਦੀ ਸੰਭਾਵਨਾ ਹੈ ਇਹ ਕੋ ਨਸ਼ਾ ਲਈ ਪੂਛੀ ਕਰਦੇ ਸੀ ਕਿ ਕਿਸ ਕੰਦੇ ਪਰਪਤ ਲਈ ਇਹ ਕਰਦੇ ਸੀ ਨਹੀਂ ਨਹੀਂ ਜੋ ਇੱਕ ਬੰਦਾ ਆਇਆ ਜਿਹੜਾ ਨਸ਼ੇੜਾ ਨਹੀਂ 8 8 ਪੜੇ ਆ ਕੰਮ ਕੋਈ ਹੋਰ ਕਰ ਨਹੀਂ ਰਹੇ ਅਹੀ ਜੀ ਸਨੇਚੇ ਕਰਕੇ ਜਿਵੇਂ 7 1000 ਦਾ ਮੋਬਾਈਲ ਖੋਇਆ ਤੇ ਉਹ ਅੱਗੇ 2000 ਜੀਜੇ ਸਾਲ ਤੇ ਹੋਰ ਵੀ ਇਹਨਾਂ ਨੇ ਵੜ ਦਿੱਤਾ ਮੰਨੀ ਜੀ ਕੋਈ ਜਿਹੜੀ ਐਸਐਟਿਟੀ ਤੋਂ ਜਿਹੜੇ ਬਰਾਮਦੇ ਤੋਂ ਲਾਵਾ ਜੀ ਇਹ ਤੋਂ ਉਹਨਾਂ ਅਜ ਰਿਵਾਰਡ ਲੈ ਕੇ ਇਨਸੀਡੈਂਟ ਹੋਰ ਵੀ ਇਹਨਾਂ ਨੇ ਮੰਨੇ ਚਾਰ ਚਾਰ ਪੰਜ ਬੰਦੇ ਜੀ ਉਹ ਵੀ ਅਸੀਂ ਤੁਸੀਂ ਕਰਤਾਂ ਇਹਨਾਂ ਦੀ ਉਮਰ ਕਿੰਨੀ ਹੋਗੀ ਜੀ ਇਹ ਸਾਰੇ ਜਿਹੜੇ ਆ 22 23 ਸਾਲ ਦੀ ਇਸ ਦੇ ਵਿੱਚ ਕੋਈ ਮੈਰਿਡ ਵੀ ਇਹਨਾਂ ਚ ਨਹੀਂ ਬਰਗ ਨਹੀਂ ਨਾ ਤੋ ਇਹਨਾਂ ਦੇ ਮੱਛੜ ਤੋਂ ਲਾਵਾ ਕਿਤੇ ਬਾਹਰ ਨਹੀਂ ਰੱਖੇ ਜਿਵੇਂ ਕਿਤੇ ਕੋਹਾੜੇ ਤੋਂ ਲਾਵਾ ਕੇ ਤੇ ਜਾਣੇ ਕੋਹਾੜਾ ਲੁਧਿਆਣਾ ਫੋਗਲ ਪੁਆਇੰਟ ਜੀ ਲੁਧਿਆਣਾ ਸ਼ਹਿਰ ਦੇ ਵਿੱਚ ਕਾਫੀ ਵਾਰ ਦਤਾ ਮੈਕਸਿਮ ਵਾਰ ਦਤਾ ਇਹਨਾਂ ਦਾ ਲੁਧਿਆਣਾ ਸ਼ਹਿਰ ਚ ਤੇ ਮੋਬਾਈਲ ਕਿੰਨੇ ਕ ਦੁਕਾਨਦਾਰਾਂ ਕੋਲ ਵੇਚਦੇ ਸੀ ਇੱਕ ਦੁਕਾਨਦਾਰ ਦਾ ਸਾਡਾ ਨਾਮ ਆਇਆ ਸਾਹਮਣੇ ਉਹ ਐਸਐਚਓ ਸਾਹਿਬ ਉਹ ਕਰ ਰਹੇ ਆ ਉਹ ਦੁਕਾਨਦਾਰ ਦਾ ਵੀ ਜਿਹੜਾ ਗ੍ਰਸਤਰ ਕੀਤਾ ਜਾਊਗਾ ਸੁਗਧਾਣੇ ਵਿੱਚ ਮੇਰੇ ਵੱਲੋਂ ਤੁਹਾਡੇ ਜਿਹੜੀ ਦੁਕਾਨਦਾਰਾਂ ਨੂੰ ਵੀ ਅਪੀਲ ਆ ਭਾਵੇਂ ਕੋਈ ਯੂਲਰ ਨੇ ਭਾਵੇਂ ਮੋਬਾਈਲ ਦਾ ਕੰਮ ਕਰਨ ਵਾਲੇ ਆ ਬਿਨਾ ਬਿੱਲ ਤੋਂ ਬਿਨਾ ਰਸੀਦ ਤੋਂ ਇਹੋ ਜਿਹਾ ਸਮਾਨ ਨਾ ਖਰੀਦਣ ਜੇ ਕੋਈ ਖਰੀਦੂਗਾ ਤਾਂ ਉਹਨੂੰ ਜਿਹੜਾ 400 ਵਗੈਰਾ ਦੇ ਵਿੱਚ ਹੀ ਜਿਹੜਾ ਚੋਰੀ ਦਾ ਸਮਾਨ ਲੈਣ ਦੇ ਵਿੱਚ ਬੁੱਕੀਤਾ ਜਾਓ ਫ੍ਰੀਦੂਗਾ ਦਾ ਨੂੰ ਜਿਹੜਾ 400 ਵੇਰਾਂ ਦੇ ਵਿੱਚ ਹੀ ਜਿਹੜਾ ਚੋਰੀ ਦਾ ਸਮਾਨ ਲੈਣ ਦੇ ਵਿੱਚ ਬੁੱਕੀਤਾ ਜਾਓ